ਬੈਂਕਾਂ ਦੇ ਨਾਲ ਲੱਗਦੀ ਜਿਹੜੀ ਹੈ ਕੱਪੜਿਆਂ ਦੀ ਮਾਰਕੀਟ ਹੈ। ਤੱਕ ਪਤਾ ਲੱਗਾ ਕਿ ਟਰਾਂਸਫਰ ਦੇ ਵਿੱਚੋਂ ਕੋਈ ਚਿੰਗਾੜੀ ਨਿਕਲੀ ਹੈ, ਜਿਸ ਦੇ ਨਾਲ ਅੱਗ ਲੱਗੀ ਔਰ ਜੋ ਲੋਕ ਇੱਥੇ ਆਪਣੇ ਕੱਪੜੇ ਦਾ ਵਪਾਰ ਕਰਦੇ ਸੀ, ਉਹ ਉਹਨਾਂ ਦੀਆਂ ਜਿਹੜੀਆਂ ਇੱਥੇ ਸ਼ਾਪ ਬਣੀਆਂ ਹੋਈਆਂ, ਛੋਟੀਆਂ ਦੁਕਾਨਾਂ ਸੀ ਬਣੀਆਂ ਹੋਈਆਂ ਟੈਂਪਰੇਰੀ, ਔਰ ਉਹ ਸੜ ਕੇ ਸੁਆਹ ਹੋ ਗਈਆਂ। ਇੱਥੇ ਅਕਸਰ ਸੰਡੇ ਮਾਰਕੀਟ ਵੀ ਲੱਗਦੀ ਹੈ, ਵੈਸੇ ਵੀ ਇਹਨਾਂ ਦੀਆਂ ਜਿਹੜੀਆਂ ਦੁਕਾਨਾਂ ਕੱਪੜੇ ਦੀਆਂ ਲੱਗੀਆਂ ਰਹਿੰਦੀਆਂ। ਕਾਫੀ ਦੁਕਾਨਾਂ ਹੈ, ਮੇਰਾ ਖਿਆਲ ਹੈ ਕਿ ਪੈਂਤੀ ਚਾਲੀ ਦੁਕਾਨਾਂ ਤੋਂ ਵੱਧ ਹੀ ਹੋਣਗੀਆਂ। ਜ਼ਿਆਦਾ ਬੈਂਕਾਂ ਬੈਂਕਾਂ ਦੇ ਨਾਲ ਲੱਗਦੀ ਜਿਹੜੀ ਹੈ ਕੱਪੜਿਆਂ ਦੀ ਮਾਰਕੀਟ ਹੈ ਔਰ ਜਿੱਥੇ ਤੱਕ ਪਤਾ ਲੱਗਾ ਕਿ ਟਰਾਂਸਫਰ ਦੇ ਵਿੱਚੋਂ ਕੋਈ ਚਿੰਗਾੜੀ ਨਿਕਲੀ ਹੈ, ਜਿਸ ਦੇ ਨਾਲ ਅੱਗ ਲੱਗੀ ਔਰ ਜੋ ਲੋਕ ਇੱਥੇ ਆਪਣੇ ਕੱਪੜੇ ਦਾ ਵਪਾਰ ਕਰਦੇ ਸੀ, ਉਹ ਉਹਨਾਂ ਦੀਆਂ ਜਿਹੜੀਆਂ ਇੱਥੇ ਸ਼ਾਪ ਬਣੀਆਂ ਹੋਈਆਂ, ਛੋਟੀਆਂ ਦੁਕਾਨਾਂ ਸੀ ਬਣੀਆਂ ਹੋਈਆਂ ਟੈਂਪਰੇਰੀ, ਔਰ ਉਹ ਸੜ ਕੇ ਸੁਆਹ ਹੋ ਗਈਆਂ।
ਜੀ। ਕਿੰਨੀਆਂ ਕੁ ਦੁਕਾਨਾਂ ਸੀ ਸਰ?
ਇੱਥੇ ਅਕਸਰ ਸੰਡੇ ਮਾਰਕੀਟ ਵੀ ਲੱਗਦੀ ਹੈ, ਵੈਸੇ ਵੀ ਇਹਨਾਂ ਦੀਆਂ ਜਿਹੜੀਆਂ ਦੁਕਾਨਾਂ ਕੱਪੜੇ ਦੀਆਂ ਲੱਗੀਆਂ ਰਹਿੰਦੀਆਂ। ਕਾਫੀ ਦੁਕਾਨਾਂ ਹੈ, ਮੇਰਾ ਖਿਆਲ ਹੈ ਕਿ ਪੈਂਤੀ ਚਾਲੀ ਦੁਕਾਨਾਂ ਤੋਂ ਵੱਧ ਹੀ ਹੋਣਗੀਆਂ।
ਸਰ, ਇਹ ਵ- ਵਜ੍ਹਾ ਕੀ ਹੋਈ ਹੈ ਜੀ ਅੱਗ ਲੱਗਣ?
ਇਹ ਜਿਹੜਾ ਹਜੇ ਤੱਕ ਸਾਨੂੰ ਤਾਂ ਜਿਵੇਂ ਪਤਾ ਲੱਗਿਆ ਧੂੰਆਂ ਨਿਕਲ ਰਿਹਾ। ਮੇਰੇ ਜਵਾਨ ਅਸੀਂ ਰਾਊਂਡ ਤੇ ਸੀਗੇ, ਗਸ਼ਤ ਤੇ ਸੀ, ਉਸੇ ਟਾਈਮ ਇਮੀਡੀਏਟਲੀ ਆਏ, ਪਤਾ ਲੱਗਾ ਕਿ ਟਰਾਂਸਫਰ ਦੀ ਕੋਈ ਚਿੰਗਾੜੀ ਗਿਰੀ ਹੈ।
करनैल जी, कुछ अ, लोगों का कहना है यहाँ पे कि पीछे से आग लगी हुई थी, उसके कारण जो है वो आग यहाँ पे आई है। कोई बैंक कॉलोनी की बात कर रहे हैं।
ਹੁਣ ਦੇਖੋ, ਅਸੀਂ ਤਾਂ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਕਿ ਇੱਥੇ ਧੂੰਆਂ ਨਿਕਲ ਗਿਆ और हम उसी टाइम यहाँ पे पहुँचे हैं, पहुँच के बचाव कर रहे हैं कि फायर को कॉल किया, फायर आ गई, पहुँच गई और अभी देखते हैं कि किस कारण आग लगी है, ये पता चला।
कोई जानी माली नुकसान तो नहीं हुआ सर?
ਸਰ, ਇਹ ਜਿਹੜੇ ਅੱਜ
आ, जानी नुकसान नहीं है, लेकिन माली नुकसान तो जो गरीब लोग हैं अपना कपड़े का व्यापार करते हैं उनका।
कितनी की दुकानें होंगी सर यहाँ पर?
देखो, करीब पैंतीस चालीस दुकानें तो छोटी छोटी है ही हैं जो।
ठीक है सर, thank you.
Sir, ਇਹ ਜਿਹੜੇ ਅੱਜ।